ਅੱਜ ਦੇਖਣ ਚੱਲੀਏ ਮੇਲਾ, ਤੁਹਾਨੂੰ ਵੀ ਦਿਖਾਵਾਂਗੇ ਸਾਰਿਆਂ ਨੂੰ। Dhillon Farm house ਵਿੱਚ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਹੋਰਾਂ ਨੂੰ ਵੀ ਨਾਲ ਰੱਖेंगे ਉਹ। ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ। ਤੇ ਬਾਕੀ ਅੱਜ ਦਿਖਾਉਣੇ ਆ ਤੁਹਾਨੂੰ ਮੇਲਾ ਪਿੰਡ ਦਾ।
ਸ਼ਾਇਦ ਗਗਨੀ ਵੀ ਆਵੇ ਹਨਾ।
ਹਾਂ, ਗਗਨੀ ਵੀ ਹੋਊ, ਗਗਨੀ ਕਿਹਾ ਤਾਂ ਹੈਗਾ।
ਹੂੰ, ਕਹਿ ਤਾਂ ਰਹੇ ਆ, ਬਾਕੀ ਦੇਖੋ ਜੇ ਆਉਣਾ ਹੋਇਆ। ਬਾਕੀ ਪਹਿਲਾਂ ਮੂਡ ਨਹੀਂ ਸੀ ਹੈਗਾ, ਮੀਂਹ ਬਹੁਤ ਪੈ ਰਿਹਾ ਸੀਗਾ।
ਬਹੁਤ ਮੀਂਹ ਪਿਆ ਕੱਲ੍ਹ ਦਾ,
ਹੂੰ, ਹਾਂ, ਚਿੱਕੜ ਜਿਹੇ ਚ ਜੀ ਜੀ ਨਹੀਂ ਕਰਦਾ ਹੈਗਾ।
ਬਹੁਤ ਔਖਾ ਹੋ ਜਾਂਦਾ ਬਈ ਜਿਨ੍ਹਾਂ ਦੇ ਡੰਗਰ ਨੇ ਉਹਨਾਂ ਨੂੰ ਬਾਹਲਾ ਔਖਾ ਹੋ ਜਾਂਦਾ ਕੱਚੇ 'ਚ।
ਬਾਰਾਂ ਬਾਰਾਂ ਵੱਜ ਗਏ ਜੇ, ਜਾਂ ਹੁਣ ਨੂੰ ਤੁਸੀਂ ਕਦੇ ਮੇਲੇ ਚ ਆਉਂਦੇ ਸਾਢੇ ਦਸ ਗਿਆਰਾਂ ਵਜੇ।
ਹੂੰ
ਹੈਂ।
ਕਈ ਥਾਵਾਂ ਤੇ ਪੰਜਾਬ 'ਚ ਹੜ੍ਹ ਆਏ ਨੇ, ਉਹਨਾਂ ਨੂੰ ਬਹੁਤ ਔਖਾ ਹੋਊਗਾ।
ਹੂੰ।
ਇਹਦਾ ਘਰ ਚੋਣ ਲੱਗ ਜੇ ਫੇਰ ਔਖਾ ਹੋ ਜਾਂਦਾ ਉਹਨਾਂ ਦਾ, ਫੇਰ ਹੜ੍ਹ ਆ ਕੇ ਸਾਰੇ ਚੀਜ਼ ਹੜ੍ਹ ਜਾਂਦੀਆਂ ਨੇ, ਮਿਹਨਤ ਕਰੀ ਹੋਈ।
ਹਾਂ।
ਇੱਕ ਜਿਹੜੇ ਬੈਠੇ ਹੁੰਦੇ ਨੇ ਮੇਰੇ ਵਰਗੇ ਬੈਠੇ ਕਹੀ ਜਾਂਦੇ ਨੇ ਕਿ ਔਖਾ, ਜਾਂ ਉਹਨਾਂ ਦੇ ਆਪ ਵਰਤਦੀ ਆ, ਬੀਤਦੀ ਆ, ਫੇਰ ਪਤਾ ਲੱਗਦਾ ਕਿ ਕੀ ਆ।
ਹੂੰ। ਚਲੋ ਦੇਖਦੇ ਹਾਂ, ਅੱਗੇ ਬਣਾਵਾਂਗੇ ਹੁਣ।
ਹਾਂ, ਅੱਗੇ ਮੇਲਾ ਤੇ ਦਿਖਾਉਂਦੇ ਤੁਹਾਨੂੰ ਭਾਈ ਮੇਲਾ, ਜਿਵੇਂ ਅਸੀਂ ਦੇਖਾਂਗੇ ਉੱਪਰ ਤੁਹਾਨੂੰ ਦਿਖਾ ਦਾਂਗੇ, ਜਿਹੋ ਜਿਹਾ ਗਾਰੇ ਗੂਰੇ 'ਚ ਹੋਊਗਾ।
ਜਾਮ ਲੱਗਿਆ ਵਾ ਇੱਥੇ ਤਾਂ ਮੇਲੇ ਤੇ ਤਾਂ।
ਹੋਰ
ਆਪਾਂ ਮੋਟਰ ਕੋਲੋਂ ਮੋੜ ਕੇ ਵਾਪਸ ਆ ਜਾਂਗੇ। ਆਪਾਂ ਉਹਨਾਂ ਨੂੰ ਘਰ ਆਇਆਂ ਨੂੰ ਮਿਲ ਲਾਂਗੇ, ਜਲੇਬੀਆਂ ਮੰਗਾ ਲਾਂਗੇ ਕਿਸੇ ਤੋਂ। ਮੈਨੂੰ ਲੱਗਦਾ ਨਹੀਂ ਕਿ ਉਹ ਟਰੈਕਟਰ ਆ ਨਾ ਮੂਹਰੇ, ਪਤਾ ਨਹੀਂ ਕਿੱਥੇ ਕਿੱਥੇ ਹੋਊਗਾ ਰਣਜੀਤ। ਦੇਖੋ ਕਿੰਨਾ ਮੀਂਹ ਪਿਆ, ਬੱਚੀ ਨਹੀਂ ਬਣੀ ਪਈ ਹੈ। ਪੱਕਾ ਸੀ ਆ ਗੱਡੀ ਨੇ ਸੁਰਜੀਤ ਦੀ ਆਹੀ ਆ।
ਹੂੰ
ਹਾਂ ਸੀ ਹਾਂ।
ਕਿੰਨਾ ਘੱਟ ਮੇਲਾ।
ਵਾਹਿਗੁਰੂ ਜੀ ਕੀ ਬੋਲ ਬਾਬੇ ਸਮਾਧਾਂ ਵਾਲਿਆਂ ਦੀ ਜੈ। ਇਹ ਸੀ ਭਾਈ ਅੰਗਰੇਜ਼ ਸਿੰਘ ਦਾ ਜਥਾ। ਲਓ, ਇੱਕ ਕਵਿਤਾ ਤੁਹਾਡੇ ਸਾਹਮਣੇ ਗੁਰਤੇਜ ਸਿੰਘ ਕੋਟੜਾ ਉਹ ਪੇਸ਼ ਕਰਨਗੇ।
ਕੱਟਣੀ ਰੱਖਿਓ, ਗਰਦਨ ਜਿੱਧਰ ਮਰਜ਼ੀ ਕਮਨ ਘੁਮਾ ਲਿਓ। ਬੱਤੀ ਦੰਦ ਫਤਿਹ ਬੁਲਾਉਣ ਵਾਲੇ ਦੇ, ਬੱਤੀ ਦੰਦ ਫਤਿਹ ਪ੍ਰਵਾਨ ਕਰਨ ਵਾਲੇ ਦੇ, ਦਸ ਉਂਗਲਾਂ ਫਤਿਹ ਬੁਲਾਉਣ ਵਾਲੇ ਦੀਆਂ, ਦਸ ਉਂਗਲਾਂ ਫਤਿਹ ਪ੍ਰਵਾਨ ਕਰਨ ਵਾਲੇ ਦੀਆਂ। ਜੋ ਸੰਤਾਂ ਨੂੰ ਸੀਸ ਝੁਕਾਉਂਦਾ, ਖੂਨ ਦੇ ਝਗੜੇ ਝੇੜੇ ਹੁੰਦੇ, ਤਰਸੇ ਕੁੜੀ ਦੇ ਸਾਧੂ ਲੋਕੀ ਉਸ ਖੁਦਾ ਤੇ ਨੇੜੇ ਹੁੰਦੇ, ਖੁਦਾ ਦੇ ਨੇੜੇ ਹੁੰਦੇ। ਤਰਸੇ ਕੁੜੀ ਦੇ ਸਾਧੂ ਲੋਕੀ ਉਸ ਖੁਦਾ ਦੇ ਨੇੜੇ ਹੁੰਦੇ। ਤਰਸੇ ਕੁੜੀ ਦੇ ਆ ਕੇ ਤੇਰੇ ਜ਼ਿੰਦਗੀ ਤਾਈਂ ਸਭ। ਬੰਦਾ ਹੋ ਕੇ ਕਿਉਂ ਬੰਦੇ ਨੂੰ ਤੰਗ ਕਰੇ ਬੰਦਾ? ਇਹ ਵੀ ਸਾਰੇ ਜੱਗ ਤੇ ਆਏ ਨੇ, ਨਹੀਂ ਸੋਚਦਾ ਇਹ ਵੀ ਸਾਰੇ ਜੱਗ ਤੇ ਆਏ ਨੇ।
ਹਾਂ, ਹੋਰ ਠੀਕ ਠਾਕ?
ਇਹ ਬੰਦੇ ਵੀ ਸਾਰੇ ਰੱਬ ਨੇ ਆਪ ਬਣਾਏ ਨੇ, ਇਹ ਬੰਦੇ ਵੀ ਸਾਰੇ ਰੱਬ ਨੇ ਆਪ ਬਣਾਏ ਨੇ।
ਹਾਂਜੀ ਹਾਂ।
ਕੁਦਰਤ ਕਾਵੇ ਨਹੀਂ ਕਰੋ ਵੀ ਬੰਦਾ ਬੰਦਾ ਹੋ ਕੇ ਕਿਉਂ ਬੰਦੇ ਨੂੰ ਤੰਗ ਕਰੇ ਬੰਦਾ?
ਹੈ ਹਾਂ ਜੀ, ਚੜ੍ਹਦੀ ਕਲਾ।
ਬੰਦਾ ਹੋ ਕੇ ਕਿਉਂ ਬੰਦੇ ਨੂੰ ਤੰਗ ਕਰੇ ਬੰਦਾ? ਇਹਦੀ ਹਾਜ਼ਰੀ ਪ੍ਰਵਾਨ ਕਰੋ। ਲੰਗੇ।
ਸਤਿ ਸ਼੍ਰੀ ਅਕਾਲ ਜੀ। ਕਿੱਥੇ ਆ ਉਹ?
ਨਾ ਉਰੇ ਖੱਬੇ ਕੇ ਖਾਓ, ਆ ਰਹੀਆਂ ਨੇ ਉਹ ਵੀ। ਘਰ ਬਾਰਨ ਹੋਰ ਆਪਾਂ ਹੋ ਲੈ ਲਓ।
ਆ ਜਾ ਚੱਲੀਏ। ਹੈ ਵਧੀਆ ਵੀ ਆ, ਬਾਹਲਾ ਮਸਾਲਾ ਤਾਂ ਨਹੀਂ ਹੈਗਾ। ਇਹ ਤਾਂ ਹੁਣ ਬਾਅਦ ਚ ਪਤਾ ਲੱਗਦਾ ਮਸਾਲਾ।
ਇਹ ਕਰਾ ਲੈਂਦੇ ਆ, ਕਰਾ ਲੈਂਦੇ, ਠੀਕ ਨੇ।
ਹਾਂ, ਆਹਾ।
ਫਿਰ ਉਹਨਾਂ ਨੂੰ ਪੁੱਛ ਕੇ ਕਰੋ ਨਾ ਵੀ ਕਿਹੜੇ ਖਾਤੇ 'ਚ ਪਾਉਣਾ, ਕਿੱਥੇ ਦੇਵਾਂਗੇ।
ਪਰਸ ਬਹੁਤ ਸੋਹਣਾ ਹੈ। ਉਹਦੇ ਵਾਸਤੇ ਲੈਣਾ ਕੁਛ? ਕੋਈ ਹੋਰ ਖੇਡ ਲੈ ਲਾ। ਤੂੰ ਲੈ ਲੈ ਕੁਛ ਪਰਸ ਲੈਣ ਕੋਈ ਟਿਕਟ ਟੁਕਟ ਵਗੈਰਾ। ਮੈਨੂੰ ਵੀ ਘੱਟ ਵਧੀਆ ਲੱਗਦਾ ਨੇ। ਦੇਖ ਲੈ ਜੇ ਲੈਣਾ। ਸਾਡੇ ਮੰਗੂ ਮੈਂ ਜੇ ਕਿਵੇਂ ਹੁਣ ਐਵੇਂ ਆਈ ਤਾਂ ਕਿੱਟ ਕੁੱਟ ਲੈਣੀ ਆ। ਪਰਮਜੀਤ ਉਹਨੇ ਲੈ ਲੈਂਦੀਆਂ ਹੁੰਦੀਆਂ ਨੇ ਉਹ ਪਹਿਲਾਂ ਤੇ ਐਵੇਂ ਆਦਤ ਹੁੰਦੀ ਆ ਹਨੀ। ਕੁਛ ਖਾਣਾ ਐਤਕੀ? ਅੱਛੇ ਦੁਕਾਨਾਂ ਘੱਟ ਨੇ ਮੀਂਹ ਕਰਕੇ ਹਨੀ। ਉਧਰ ਹਾਂ, ਇੱਥੇ ਨਹੀਂ ਹੈਗੀ ਐਤਕੀ ਹਨੀ। ਆ ਗਏ ਮੇਲਾ ਦੇਖਣ। ਕਿੱਥੇ? ਮੈਂ ਕੁਛ ਖਾਣਾ ਤਾਂ ਹੈ ਨਹੀਂ ਬੁਗੇ।
ਭਾਈ ਹੈਪੀ ਮੇਲਾ ਸਾਰਿਆਂ ਨੂੰ, ਹੈਪੀ ਮੇਲਾ, ਹੈਪੀ ਮੇਲਾ, ਹੈਪੀ ਮੇਲਾ, ਹੈਪੀ ਮੇਲਾ।
ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਭੈਣੇ? ਹਾਂ।
ਹੈਪੀ ਮੇਲਾ ਨਹੀਂ, ਗਿੱਲਾ ਮੇਲਾ। ਮੇਲਾ ਐਤਕੀ ਵੈਸੇ ਘੱਟ ਆ ਹਨੀ ਮੀਂਹ ਕਰਕੇ।
ਚੱਲ।
ਮੇਰੇ ਤਾਂ ਬੈਠਾ ਨਹੀਂ ਆਣਾ। ਹਾਂ, ਇਹ ਤਾਂ ਸੱਜ ਰਿਹਾ।
ਲਓ ਜੀ, ਮੇਲੇ ਦੀ ਭੀੜ ਤਾਂ ਵਧੀਆ, ਜਾਣੀ ਰਸ਼ ਗਿੱਲਾ ਕਰਕੇ, ਮੀਂਹ ਪੈਣ ਕਰਕੇ ਡਾਊਨ ਆ।
ਦੇਖ ਲਿਆ ਸਾਰਿਆਂ ਨੇ ਮੇਲਾ ਬਈ?
ਹਾਂ।
ਵਧੀਆ ਲੱਗਿਆ।
ਬਹੁਤ ਵਧੀਆ।
ਚਲੋ ਹੁਣ ਘਰ ਨੂੰ ਚੱਲੀਏ। ਦੇਖਿਆ ਛੋਟਾ ਜਿਹਾ ਹੱਸਦਾ ਹੈ ਮੇਰੇ ਕੋਲ।
ਉਹ ਨਹੀਂ ਜਾਂਦਾ, ਉਹ ਕਹਿੰਦਾ ਮੈਂ ਦੁਬਾਰੇ ਗੇੜਾ ਲਾ ਕੇ ਜਾਣਾ ਹਨਾ। ਇੱਕ ਗੇੜਾ ਹੋਰ ਲਾਉਣਾ ਤਾਂ।
ਚੱਲੀਏ ਆਪਾਂ, ਇੱਕ ਗੇੜਾ ਲਾ ਕੇ ਆਈਏ।
ਹੈਲੋ।
ਹਾਂ।
ਹੂੰ ਨਾ ਕੀ ਗੱਲ?
ਹੋਰ
ਹੂੰ ਹਾਂ ਨਾ ਕਰੀਆਂ।
ਲਓ ਜੀ, ਅਸੀਂ ਜਾ ਆਏ ਮੇਲੇ ਤੇ ਜਾਏ, ਉੱਥੇ ਚਿੱਕੜ ਤੀ ਬਹੁਤ ਕਾਹਦਾ ਜਾਣੀ ਠੀਕ ਜਿਹਾ ਹੀ ਤੀ।
ਹੂੰ, ਬਾਹਲਾ ਘੁੰਮੇ ਨਹੀਂ ਹੈਗੇ
ਹਾਂ, ਘੁੰਮਣ ਫਿਰਨ ਨੂੰ ਜਾਣੀ ਘੱਟ ਤੀ।
ਮੀਂਹ ਕਰਕੇ, ਬਾਹਲਾ ਬੁਰਾ ਹਾਲ ਜਿਹਾ ਹੋਇਆ ਪਿਆ ਤੇ।
ਹੂੰ, ਵਧੀਆ ਤੀ। ਬਾਕੀ ਤੁਹਾਨੂੰ ਇਹਦੇ ਵਿੱਚ ਦੇਖ ਲਿਆ ਹੋਊਗਾ, ਛੋਟੇ ਛੋਟੇ ਕਲਿੱਪ ਜਿਹੇ ਬਣਾਏ ਹੋਏ ਨੇ। ਚਲੋ ਜੀ, ਬਾਕੀ ਫਿਰ ਆ ਗਿਆ, ਹੁਣ ਕੱਪੜੇ ਕੁੱਪੜੇ ਦੇਖਦੇ, ਚੇਂਜ ਕਰਦੇ ਹਾਂ, ਸ਼ਾਮ ਨੂੰ ਕਰਾਂਗੇ ਐਂਡ। ਓਕੇ।
ਫੁੱਟੋ।
ਲਓ ਜੀ, ਅਸੀਂ ਤੁਹਾਨੂੰ ਪਤਾ ਹੀ ਹੈ ਕਿੱਥੇ ਜਾ ਕੇ ਆਏ ਹਾਂ, ਉੱਥੋਂ ਲਿਆਂਦੀਆਂ
ਜਲੇਬੀਆਂ।
ਲਓ ਵੀ ਜਲੇਬੀਆਂ ਖਾਓ।
ਜਲੇਬੀਆਂ ਆ ਗਈਆਂ।
ਇੰਨੇ ਉੱਤੇ ਨਹੀਂ ਆਉਂਦੀਆਂ, ਥੱਲੇ ਹੀ ਆਉਣਗੀਆਂ।
ਗਾਂਧੀ ਨੂੰ ਦੇ ਦੇ ਪਹਿਲਾਂ।
ਪਾਪਾ, ਖਾ ਲਓ।
ਗਾਂਧੀ ਨਹੀਂ ਬੋਲਣਾ।
ਦੇਖੀ, ਮੈਂ ਥੱਲੇ ਸਿੱਟਣਾ, ਡਰ ਨਾ ਜਾਇਓ।
ਲੈ ਬੂਬੂਆ ਰੱਖਿਆ ਅੰਦਰ।
ਠੰਡੀਆਂ ਨੇ, ਵਧੀਆ ਨੇ।
ਇਹ ਨਹੀਂ ਆਈ ਨਹੀਂ ਲਾਈਟ।
ਇਹ ਤਾਂ ਹੈ- ਪਾਣੀ ਦੀ ਉਹ ਤਾਂ ਸੂਈ ਜਮੇ ਹੀ ਲੱਗ ਗਈ ਨੇੜੇ। ਬੰਦੀਪ ਧੂਆ ਕਰ ਰਹੀ ਹੈ ਹੁਣ ਵੀ ਉਹ ਆ, ਹੁਣ ਵੀ ਮਸ ਮੱਸਰ।
ਮੀਂਹ ਪੈਣ ਕਰਕੇ। ਮੱਸਰ ਹੈਗਾ ਮੀਂਹ ਪੈਣ ਕਰਕੇ, ਨਹੀਂ ਤਾਂ ਘਟ ਗਿਆ ਸੀਗਾ।
ਚਲ।
ਆ ਮੀਂਹ ਪੈਣ ਕਰਕੇ ਨਾ ਦੁਬਾਰੇ ਹੋ ਗਿਆ, ਫੇਰ ਬਹਿੰਦੇ ਨਹੀਂ ਡੰਗਰ।
ਹਾਂ, ਰੋਟੀ ਬਣਾ ਲਈ?
ਕਿੱਥੇ?
ਮੈਂ ਕਿਤੇ ਮਖੌਲ ਕਰਦੀ ਐ ਤੂੰ।
ਕਾਹਦੇ?
ਵੀ ਅੱਜ ਬਾਰਨ ਦਾ ਮੇਲਾ।
ਉਹ ਹੱਦ ਹੋ ਗਈ ਲੈ।
ਅੱਜ ਬਾਰਨ ਦਾ ਮੇਲਾ ਸੀ।
ਮੈਂ ਤਾਂ ਆਰਾਮ ਨਾਲ ਬੈਠੀ ਤੀ, ਮੈਨੂੰ ਕਹਿੰਦੇ ਚੱਲ ਆ ਜਾ।
ਚੱਲ ਵਧੀਆ।
ਰੋਟੀ ਰੋਟੀ ਖਾ ਕੇ।
ਲਾੜੀ ਵਾਲੀ ਵੀ ਆਈ ਸੀ।
ਬਿਮਾਰ ਆ ਉਹ ਤਾਂ ਢਿੱਲੀ। ਅੱਜ ਦੂਜਾ ਉੱਥੇ ਚੀਣੀ ਤਾਂ ਬਣੀ ਪਈ ਤੀ।
ਮੀਂਹ ਚ ਤਾਂ ਕੀ।
ਮੈਂ ਤਾਂ ਗਈ ਨਹੀਂ ਗਾਹਾਂ।
ਸਾਰੀਆਂ ਆਏ ਵੀ ਨਹੀਂ ਆਈਆਂ।
ਆ ਗਈ।